ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਭਾਰਤ ਨਗਰ, ਭਗਤ ਸਿੰਘ ਨਗਰ, ਭਗਤ ਸਿੰਘ ਨਗਰ ਲੁਧਿਆਣੇ ਪਹੁੰਚੇ ਹਾਂ, ਜੋ ਪਿਛਲੇ ਦਿਨੀ ਆਪਾਂ ਇਸ ਭੈਣ ਦੀ ਵੀਡੀਓ ਬਣਾ ਕੇ ਆਪਾਂ ਬਾਹਰ ਭੇਜੀ ਸੀਗੀ NRI ਭਰਾਵਾਂ ਨੂੰ ਕਿ ਇਹਨਾਂ ਨੇ ਆਪਣੀ ਧੀ ਦਾ ਵਿਆਹ ਰੱਖਿਆ ਵਾ ਤੇ ਵਿਆਹ ਹੈਗਾ ਵਾ 26 ਜੁਲਾਈ ਦਾ ਤੇ ਅੱਜ ਤਰੀਕ ਹੋ ਗਈ ਆ 18, ਅੱਜ 18 ਤਰੀਕ ਹੋ ਗਈ ਆ ਤੇ 5-4 ਦਿਨ ਬਾਕੀ ਰਹਿ ਗਏ ਨੇ।
ਹਾਂਜੀ, ਭਗਤ ਸਿੰਘ। ਹਾਂਜੀ, 18।
ਸੋ ਬਾਹਰੋਂ ਸਾਡੇ ਭਰਾਵਾਂ ਨੇ ਤੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਨਾਨਕਸਰ NGO ਵੱਲੋਂ ਤੇ ਧੰਨ ਧੰਨ ਬਾਬਾ ਮੱਖਣ ਸ਼ਾਹ ਲਬਾਣਾ ਜੀ NGO ਵੱਲੋਂ ਤੇ ਭੈਣ ਦੇ ਵਿਆਹ ਵਾਸਤੇ ਸੇਵਾ ਦੇ ਕੇ ਚੱਲੇ ਆ ਪਰਿਵਾਰ ਨੂੰ। ਸੋ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ, ਕਿਉਂਕਿ ਮਾਤਾ ਜੀ ਬੈਠੇ ਆ, ਇਹਨਾਂ ਦੇ ਹਸਬੈਂਡ ਦੀ ਕਾਫੀ ਲੰਮੇ ਸਮੇਂ ਪਹਿਲਾਂ ਡੈਥ ਹੋ ਗਈ ਸੀਗੀ ਤੇ ਇਹ ਕਿਰਾਏ ਤੇ ਰਹਿੰਦੇ, ਇਹਨਾਂ ਕੋਲੇ ਆਪਣਾ ਮਕਾਨ ਨਹੀਂ ਹੈਗਾ ਤੇ ਘਰਾਂ 'ਚ ਮਾੜਾ ਮੋਟਾ ਕੰਮ ਕਰਕੇ ਹੀ ਗੁਜ਼ਾਰਾ ਕਰਦੇ ਆ। ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੱਚੇ, ਦੋ ਬੇਟੀਆਂ, ਇੱਕ ਬੇਟਾ ਮੇਰਾ।
ਦੋ ਬੇਟੀਆਂ ਵਾ, ਇੱਕ ਬੇਟਾ ਵਾ ਛੋਟਾ ਜਿਹਾ। ਸੋ ਇਹੀ ਅਰਦਾਸ ਬੇਨਤੀ ਕਰਦੇ ਹਾਂ ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।